ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਮੇਰਾ ਨਾਮ ਨਿਰਮਲ ਸਿੰਘ ਹੈ।
ਕੀ ਮਾਮਲਾ ਹੋਇਆ?
ਮਾਮਲਾ ਸਰ ਇਹ ਇੱਕ ਨਾਬਾਲਗਾ ਨਾਲ ਰੇਪ ਦਾ ਮਾਮਲਾ ਹੈ।
ਠੀਕ ਹੈ ਜੀ।
ਅਤੇ ਇਹ ਮੇਰੇ ਸੀਰੀ ਦੀ ਬੇਟੀ ਹੈ ਜੀ।
ਠੀਕ ਹੈ ਜੀ।
ਅਤੇ ਇਹਨੂੰ ਇਹਦੇ ਗੁਆਂਢੀਆਂ ਦਾ ਮੁੰਡਾ ਗੁੰਮਰਾਹ ਕਰਕੇ ਕੋਈ ਲਾਲਚ ਦੇ ਕੇ ਬੱਚੀ ਨੂੰ, ਤੇਰ੍ਹਾਂ ਸਾਲ ਦੀ ਬੱਚੀ ਨੂੰ, ਅਤੇ ਲੈ ਗਿਆ। ਉਦੋਂ ਬਾਅਦ ਲਿਜਾ ਕੇ ਅਤੇ ਪੂਰੀ ਰਾਤ ਬੱਚੀ ਨੂੰ ਇੱਕ ਹੋਟਲ ਦੇ ਵਿੱਚ ਰੱਖਦਾ ਅਤੇ ਉਹਦੇ ਉੱਥੇ ਉਹਦੇ ਨਾਲ ਬੱਚੀ ਨਾਲ ਰੇਪ ਹੁੰਦਾ। ਅਤੇ ਦੂਜੇ ਮੰਨ ਕੇ ਚੱਲੋ ਇਹਦੇ ਘਰਦਿਆਂ ਨੇ ਜਦੋਂ ਰਾਤ ਨੂੰ ਮੰਨ ਕੇ ਚੱਲ ਬੱਚੀ ਨਹੀਂ ਆਈ, ਆਪਦੇ ਤੌਰ 'ਤੇ ਪੜਤਾਲ ਕੀਤੀ ਅਤੇ ਪਰ ਇਹਨਾਂ ਨੂੰ ਐਂ ਸੀ ਕੀ ਆ ਵੀ ਰਾਤ ਬਰਾਤੇ ਬੱਚਾ ਆ ਜੇ।
ਠੀਕ ਹੈ।
ਅਤੇ ਚਲੋ ਜਦੋਂ ਬੱਚੀ ਨਹੀਂ ਆਈ ਤਾਂ ਇਹਨੇ ਫਿਰ ਤੜਕੇ ਮੈਨੂੰ ਆ ਕੇ ਦੱਸਿਆ, ਕਹਿੰਦਾ ਵੀ ਆਹ ਗੱਲ ਬਣ ਗਈ ਯਾਰ। ਮੈਂ ਕਿਹਾ ਮੈਂ ਉਹਦੀ ਉਸੇ ਵਕਤ ਮੈਂ ਇੱਕ ਸੌ ਬਾਰਾਂ 'ਤੇ ਕਾਲ ਕੀਤੀ ਅਤੇ ਮੈਂ ਕਿਹਾ ਵੀ ਚਲੋ ਅਸੀਂ ਥਾਣੇ ਵੀ ਜਾਂਦੇ ਹਾਂ। ਉਹ ਕਹਿੰਦੇ ਵੀ ਬੱਚੀ ਦੀ ਫੋਟੋ ਅਤੇ ਬੱਚੇ ਦਾ ਹੁਲੀਆ ਦੱਸ ਦਿਓ।
ਠੀਕ ਹੈ।
ਅਤੇ ਅਸੀਂ ਥਾਣੇ ਜਾਣ ਦੀ ਤਿਆਰੀ ਕਰਦੇ ਸੀ। ਮੈਂ ਇਹਨੂੰ ਆਖਿਆ, ਮੈਂ ਕਿਹਾ ਤੂੰ ਫੋਟੋ ਚੱਕ ਲਿਆ ਘਰੋਂ ਨਹੀਂ ਅਤੇ ਆਪਾਂ ਚੱਲਦੇ ਹਾਂ। ਇਹ ਫੋਟੋ ਲੈਣ ਗਿਆ ਜਾਂ ਬੱਚੀ ਦਾ ਜੋ ਵੀ ਸੀਗਾ ਉਹ ਲੈਣ ਗਿਆ ਘਰੋਂ, ਤਾਂ ਇਹਨੂੰ ਫੋਨ ਆਉਂਦਾ ਇਹਦੇ ਰਿਸ਼ਤੇਦਾਰਾਂ ਦਾ, ਇਹਦੀ ਸਾਲੀ ਆ, ਵੱਡਾ ਗੂੜਾ ਪਿੰਡ ਆ ਕਾਲਿਆਂ ਵਾਲੀ ਕੋਲ ਉੱਥੋਂ।
ਠੀਕ ਹੈ।
ਤੋਂ ਅਸੀਂ ਥਾਣੇ 'ਚ ਜਾਣ ਦੀ ਬਜਾਏ ਅਸੀਂ ਆਖਿਆ ਪਹਿਲਾਂ ਬੱਚੀ ਨੂੰ ਲਿਆਈਏ।
ਠੀਕ ਹੈ ਜੀ।
ਅਸੀਂ ਬੱਚੇ ਨੂੰ ਲੈਣ ਵਗ ਗਏ ਜੀ ਅਤੇ ਬੱਚੇ ਨੂੰ ਲੈ ਆਏ। ਲਿਆ ਕੇ ਉੱਥੋਂ ਚੱਲਣ ਲੱਗੇ ਨੇ, ਮੈਂ ਫਿਰ ਕੰਟਰੋਲ ਰੂਮ 'ਤੇ ਫੋਨ ਕੀਤਾ ਵੀ ਸਾਨੂੰ ਬੱਚਾ ਬਰਾਮਦ ਹੋ ਗਿਆ।
ਠੀਕ ਹੈ। ਠੀਕ ਹੈ।
ਉਦੋਂ ਬਾਅਦ ਜੀ ਅਸੀਂ ਬੱਚੇ ਨੂੰ ਲੈ ਕੇ ਸਿੱਧਾ ਸਦਰ ਥਾਣੇ ਆ ਜਾਂਦੇ ਹਾਂ। ਉੱਥੇ ਇਹਦੇ ਫਾਦਰ ਸਾਹਿਬ ਵੱਲੋਂ ਉਹ ਦਿੱਤੀ ਜਾਂਦੀ ਹੈ ਕੰਪਲੇਨ ਅਤੇ ਫਿਰ ਉੱਥੇ ਅਫਸਰ ਆ ਜਾਂਦੇ ਆ ਜਿਨ੍ਹਾਂ ਨੂੰ ਮਾਰਕ ਕਰੀ ਹੁੰਦੀ, ਉਹ ਵੀ ਆ ਜਾਂਦੇ ਆ, ਐਸ ਐਚ ਓ ਸਾਹਿਬ ਵੀ ਆ ਜਾਂਦੇ ਆ। ਐਸ ਐਚ ਓ ਸਾਹਿਬ ਨੇ ਸਾਡੀ ਬਹੁਤ ਵਧੀਆ ਤਰੀਕੇ ਨਾਲ ਗੱਲ ਸੁਣੀ ਅਤੇ ਅਸੀਂ ਉੱਥੋਂ ਕਰਨ ਸਰ ਉਦੋਂ ਬਾਅਦ ਅਸੀਂ ਬੱਚੇ ਨੂੰ ਹਸਪਤਾਲ ਦਾਖਲ ਕਰਾਇਆ।
ਠੀਕ ਹੈ।
ਹਸਪਤਾਲ ਦਾਖਲ ਕਰਾ ਕੇ ਅਤੇ ਬੱਚਾ ਹੁਣ ਵੀ ਹਸਪਤਾਲ 'ਚ ਹੈ ਜੀ ਅਤੇ ਜੋ ਮਤਲਬ ਕਿ ਉਹ ਬੱਚੇ ਨਾਲ ਰੇਪ ਹੋਇਆ ਉਹ ਡਾਕਟਰੀ ਰਿਪੋਰਟ ਦੇ ਵਿੱਚ ਆ ਗਿਆ ਜੀ।
ਜੇਰੇ ਇਲਾਜ ਹੈ ਬੱਚਾ ਜੀ?
ਹਾਂਜੀ, ਹੁਣ ਜੇਰੇ ਇਲਾਜ ਹੈ ਜੀ ਬੱਚਾ ਉਹਦੇ।
ਹੋਟਲ ਵਾਲੇ ਨੇ ਵੀ ਮਤਲਬ ਕਿ ਪਤਾ ਲੱਗਿਆ ਉਹਨੂੰ ਵੀ ਬੱਚਾ ਇੰਨੀ ਛੋਟੀ ਉਮਰ ਦਾ ਜਾਂ ਕੁਛ?
ਉਹ ਦੇਖੋ ਜੀ, ਹੋਟਲ ਵਾਲਿਆਂ ਦੀ ਇਹ ਬਹੁਤ ਵੱਡੀ ਗਲਤੀ ਹੈ, ਕਿਉਂਕਿ ਬੱਚਾ ਦੇਖਣ 'ਚ ਹੀ ਪਤਾ ਲੱਗ ਜਾਂਦਾ ਆਪਾਂ ਨੂੰ ਵੀ ਬੱਚਾ ਛੋਟਾ ਇਹ।
ਹਾਂਜੀ ਹਾਂਜੀ।
ਉਹਨਾਂ ਨੇ ਜਿਹੜੀ ਲੜਕੀ ਦਾ ਆਧਾਰ ਕਾਰਡ ਲਾਇਆ ਗਾ, ਉਹ ਕਿਸੇ ਹੋਰ ਔਰਤ ਦਾ ਲਾਇਆ ਗਾ ਅਤੇ ਅਸੀਂ ਤਾਂ ਇਹ ਗੱਲ ਨੂੰ ਬਹੁਤ ਗਲਤ ਮੰਨਦੇ ਹਾਂ ਜੀ।
ਠੀਕ ਹੈ ਜੀ। ਹੁਣ ਤੁਸੀਂ ਕਿਸ ਤਰ੍ਹਾਂ ਦੀ ਮੰਗ ਕਰਦੇ ਹੋ?
ਅਸੀਂ ਤਾਂ ਜੀ ਇਹੀ ਮੰਗ ਕਰਦੇ ਹਾਂ ਵੀ ਜੋ ਇਸ ਗਰੀਬ ਬੰਦੇ ਦੇ ਪੱਲੇ ਇੱਕ ਇੱਜ਼ਤ ਹੀ ਹੁੰਦੀ ਹੈ ਜੀ।
ਹਾਂਜੀ।
ਠੀਕ ਹੈ, ਗਰੀਬ ਬੰਦਾ, ਇਹਦੇ ਨਾਲ ਇਨਸਾਫ ਮਿਲਣਾ ਚਾਹੀਦਾ।
ਠੀਕ ਹੈ।
ਹਾਂ।
ਠੀਕ, ਕੀ ਨਾਮ ਸੀ ਉਹਨਾਂ ਦਾ?
ਉਹਨਾਂ ਦਾ ਨਾਂ ਨਿਰਭੈ ਸਿੰਘ ਹੈ।
ਹੋਰ ਇਕੱਲੇ ਹੀ ਸੀ?
ਹਾਂਜੀ।
ਕਿਸੇ
ਰਸਤੇ ਬਰਗਲਾ ਕੇ ਲੈ ਕੇ ਆਇਆ।
ਉਹ ਮੈਨੂੰ ਉਹ ਮੈਨੂੰ ਲਾਲਚ ਦੇ ਕੇ ਘੁੰਮਣ ਦਾ ਕਹਿ ਕੇ ਲਿਆਇਆ।
ਹਾਂ ਦੱਸ।
ਮੈਨੂੰ ਕਹਿੰਦਾ ਮਾਲ 'ਚ ਘੁੰਮਣ ਲੈ ਕੇ, ਉਹ ਮੈਨੂੰ ਹੋਟਲ 'ਚ ਲੈ ਕੇ ਗਿਆ ਸੀਗਾ।
ਹਾਂ।
ਇਹ ਤੋਂ ਬਾਅਦ ਹੋਟਲ 'ਚ ਛੇ ਵਜੇ ਆਏ ਸੀ ਅਸੀਂ ਅਤੇ ਉਹ ਟ੍ਰੇਨ ਦੇ ਥੱਲੇ, ਮੈਨੂੰ ਕਹਿੰਦਾ ਟ੍ਰੇਨ ਦੇ ਥੱਲੇ ਆਉਣਾ ਗਾ ਆਪਾਂ।
ਹਾਂ।
ਕਹਿੰ ਮੁੜ ਕੇ ਮੈਂ ਕਿਹਾ ਹੁਣ ਮੈਂ ਮਰਨਾ ਨਹੀਂ ਗਾ, ਉਹ ਬਾਅਦ 'ਚ ਫਿਰ ਹੋਟਲ 'ਚ ਲੈ ਜਾਂਦਾ ਸੀ ਉਹਨੇ।
ਅੱਛਾ।
ਮੈਂ ਮੈਂ
ਹੂੰ, ਹੋਟਲ 'ਚ ਰਾਤ ਰਹੇ?
ਹਾਂਜੀ।
ਅੱਛਾ, ਫਿਰ ਕੀ?
ਮੈਂ ਉਹਨੂੰ ਕਿਹਾ ਮੇਰਾ ਖਹਿੜਾ ਛੱਡ ਦਿਓ, ਮੇਰੀ ਮਾਸੀ ਕੋਲ ਛੱਡਿਆ।
ਹੂੰ।
ਮੈਨੂੰ ਮੇਰੀ ਮਾਸੀ ਕੋਲ ਛੱਡਿਆ ਸੀ। ਬਾਅਦ 'ਚ ਉਹਨਾਂ ਦੇ ਘਰੇ ਫਿਰ ਉਹ ਦੁਬਾਰਾ ਹੀ ਚਲ ਗਿਆ ਸੀਗਾ ਮੈਨੂੰ ਛੱਡ ਕੇ।
ਅੱਛਾ, ਹੋਟਲ ਫਿਰ?
ਬਾਅਦ ਡੇ ਬਾਅਦ 'ਚ ਮਾਸੀ ਨੇ ਡੈਡੀ ਹੋਰਾਂ ਨੂੰ ਫੋਨ ਕਰ ਦਿੱਤਾ ਸੀ, ਉਹਨਾਂ ਨੇ ਮੈਨੂੰ ਲੈ ਆਂਦਾ ਸੀਗਾ ਪਿੰਡ।
ਨਹੀਂ, ਫਿਰ ਤੁਹਾਨੂੰ ਅ, ਸਾਰਾ ਰਾਤ ਹੋਟਲ 'ਚ ਰੱਖਿਆ ਉਹਨੇ?
ਹਾਂਜੀ।
ਜ਼ਬਰਦਸਤੀ ਰੱਖਿਆ?
ਹਾਂਜੀ।
ਅ, ਤੇ ਫਿਰ ਤੁਹਾਡੇ ਨਾਲ ਗਲਤ ਕੰਮ ਕੀਤਾ?
ਹਾਂਜੀ।
ਫਿਰ ਤੁਸੀਂ ਘਰਦਿਆਂ ਨੂੰ ਕਿਵੇਂ ਦੱਸਿਆ?
ਮੈਂ ਨਹੀਂ ਦੱਸਿਆ ਸੀ।
ਅੱਛਾ, ਭੱਜ ਗਿਆ ਫਿਰ ਉਹ?
ਪਤਾ ਨਹੀਂ, ਭੱਜ ਗਏ ਸੀ,
ਉਹ ਉੱਥੋਂ ਭੱਜ ਗਿਆ।
ਅੱਛਾ ਅੱਛਾ, ਤੇ ਅ, ਆਪਣਾ ਫਿਰ ਕੀ ਤੁਸੀਂ ਅ, ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਉੱਥੋਂ ਭੱਜ ਗਏ ਸੀ। ਉਹਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ।
ਮੈਨੂੰ ਇਨਸਾਫ ਮਿਲਣਾ ਚਾਹੀਦਾ।
ਮੈਨੂੰ ਇਨਸਾਫ ਮਿਲਣਾ।
ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ, ਲੜਕੀ ਹੈ, ਨਾਬਾਲਗ ਲੜਕੀ ਹੈ, ਉਹਨੂੰ ਉਹਦਾ ਗੁਆਂਢੀ ਹੈ ਨਿਰਭੈ ਸਿੰਘ ਨਾਮ ਦਾ, ਅਤੇ ਉਹ ਡਾਈਵੋਰਸੀ ਹੈ, ਤੀਹ ਇਕੱਤੀ ਸਾਲ ਦਾ ਹੈ। ਉਹ ਕੁੜੀ ਨੂੰ ਵਰਗਲਾ ਕੇ ਆਪਣੇ ਉਹਦੇ ਘਰੋਂ ਲੈ ਗਿਆ, ਫਿਰ ਹੋਟਲ ਸਿਲਵਰ ਸਟਾਰ ਹੈ ਉੱਥੇ ਲੈ ਕੇ ਗਿਆ, ਉੱਥੇ ਕੁੜੀ ਦੀ ਮਰਜ਼ੀ ਤੋਂ ਵਿਰੁੱਧ ਉਹਦੇ ਨਾਲ ਬਲਾਤਕਾਰ ਕੀਤਾ ਅਤੇ ਅਗਲੇ ਦਿਨ ਉਹ ਕੁੜੀ ਨੂੰ ਲਾਈਨਾਂ 'ਤੇ ਲੈ ਕੇ ਗਿਆ ਕਿ ਅਸੀਂ ਸੁਸਾਈਡ ਕਰਦੇ ਹਾਂ। ਉਸ ਤੋਂ ਬਾਅਦ ਉਹ ਮੁੰਡਾ ਉਹਨੂੰ ਉੱਥੇ ਛੱਡ ਕੇ ਫਰਾਰ ਹੋ ਗਿਆ ਅਤੇ ਉਹ ਕੁੜੀ ਨੂੰ ਦਾਖਲ ਕਰਾ ਕੇ ਉਹਦਾ ਮੈਡੀਕਲ ਕਰਾਇਆ ਗਿਆ ਅਤੇ ਇਹਦੇ ਸੰਬੰਧ ਵਿੱਚ ਅਸੀਂ ਥਾਣਾ ਸਦਰ ਦੇ ਵਿੱਚ ਇੱਕ ਪਰਚਾ ਤਿੰਨ ਸੌ ਛਿਹੱਤਰ ਅਤੇ ਪੋਕਸੋ ਐਕਟ ਅਧੀਨ ਦਰਜ ਕੀਤਾ ਗਿਆ।
ਇਕੱਲਾ ਹੀ ਸੀ ਕਿ ਨਾਲ ਵੀ ਸੀ?
ਨਹੀਂ ਜੀ, ਇਕੱਲਾ ਹੀ ਸੀਗਾ।
ਹੋਰ ਵੀ ਕੋਈ ਕ੍ਰਿਮੀਨਲ ਟਾਈਪ ਦਾ ਕਿ ਕਿਸ ਟਾਈਪ ਦਾ ਲੱਗਦਾ?
ਨਹੀਂ, ਪਹਿਲਾਂ ਤਾਂ ਦੇਖੋ ਇਹ 'ਤੇ ਕੋਈ ਪਰਚੇ ਨਹੀਂ ਹੈਗੇ, ਬਾਕੀ ਜਲਦੀ ਇਹਨੂੰ ਗ੍ਰਿਫਤਾਰ ਕੀਤਾ ਜਾਵੇਗਾ, ਉਸ ਤੋਂ ਬਾਅਦ ਇਹਦੀ ਪੁੱਛਗਿੱਛ 'ਚ ਪਤਾ ਲੱਗੇਗਾ।